ਸਤਿ ਸ੍ਰੀ ਅਕਾਲ ਜੀ। ਲਓ ਵੀ ਅੱਜ ਬੰਦਾ ਸਾਡਾ ਆ ਗਿਆ ਸਪਰੇਅ ਕਰਨ ਹੈ, ਮਿੱਠੂ ਭਲਵਾਨ। ਬਾਕੀ ਲੱਗੇ ਆ ਜੀ, ਲਿਆਏ ਤੇ ਇੱਕ ਇਹ ਲਿਆਏ ਆਪਾਂ, ਦੂਜੀ ਇਹ ਪਾ ਦੇਣੀ ਇੱਕ ਸੁੰਡੀ ਸੰਡੀ ਤੇ। ਹੂੰ ਮਿੱਠੂ, ਇੱਕ ਪਾ ਦੇਣੀ ਯੌਕਸੀ ਪਲੱਸ ਟੈਬੂਕੋਨਾਜ਼ੋਲ, ਤਿੰਨੇ ਮਿਲਾ ਕੇ ਕਰ ਦਈਏ।
ਸਾਰੇ ਇਹ ਪਰ ਬਣਾ ਲਈ।
ਪੂਰੀ ਬਣਾ ਲੈ ਸਾਰੀ ਉਹ। ਮਿਲ ਲਾ ਇਹਨੂੰ, ਪੰਪ ਉਹ ਲੈ ਲਾ, ਤੈਨੂੰ ਦਿੱਤਾ ਤਾਂ ਨਾਪਾ। ਲੈ ਵੀ ਚੱਲ ਪਿਆ ਭਲਵਾਨ, ਇੱਥੇ ਤੇ ਕਿੱਲੇ ਵਜਾਣਾ ਪੈਂਦਾ ਇਹਨੂੰ। ਤੇ ਬਾਲਟੀ ਗੈਲੇ ਲੈ ਕੇ ਜਾਊਂਗਾ ਧਾਨਾਂ ਦੇ ਵਿੱਚ ਨੂੰ। ਇਹ ਐਸ ਤੇਰੇ ਕਹਿੰਦਾ ਇੱਕ ਪੰਪ ਉਧਰ ਤੇ ਭਰਨਾ ਪਰਲੇ ਪਾਸੇ ਤੇ, ਇੱਧਰ ਤੇ ਦੂਰ ਪੈਂਦਾ ਏ। ਬਾਕੀ ਜੀਰੀਆਂ ਦਾ ਵਧੀਆ ਰੱਬ ਦੀ ਕਿਰਪਾ ਗੱਲ, ਬਿਮਾਰੀ ਨੇ ਜਿਕਣਾ ਢਾਈਆਂ ਦੀਆਂ ਬਚ ਗਈਆਂ। ਜਿਹੜੇ ਹਿਸਾਬ ਗੱਲ ਪਹਿਲਾਂ ਅਠਾਈ ਨੂੰ ਹੋ ਗਈ ਸੀ ਬਿਮਾਰੀ, ਪਰ ਮੈਂ ਦੇਖਿਆ ਵੀ ਹੁਣ ਬਹੁਤ ਵਧੀਆ ਕੰਟਰੋਲ ਆ ਰੱਬ ਦੀ ਕਿਰਪਾ ਗੱਲ। ਨਹੀਂ ਪਹਿਲਾਂ ਤਾਂ ਐਂ ਲੱਗਦਾ ਤਾਂ ਵੀ ਅਠਾਈ ਖਤਮ ਹੀ ਹੋ ਜੂਗੀ। ਚੱਲ ਜਿਕਣਾ ਰੱਬ ਨੂੰ ਮਨਜ਼ੂਰ ਆ, ਪਰ ਉਹ ਵਧੀਆ ਖੜੀ ਆ ਅਠਾਈ, ਉਮੀਦ ਆ ਵੀ ਝਾੜ ਦਊਂਗੀ। ਤੀਹ ਪੈਂਤੀ ਨਹੀਂ ਦਊਂਗੀ ਤਾਂ ਵੀਹ ਪੱਚੀ ਦੇ ਵਿੱਚ ਤਾਂ ਰਹੂੰਗੀ ਉਹ। ਬਾਕੀ ਦਸ ਦੂਸ ਪਨੀਰੀਆਂ ਦਸ ਵੀ ਵਧੀਆ ਖੜੀ ਆ। ਇਹ ਸਾਡੀ ਇੱਕੋ ਦਿਨ ਦੀ ਲੱਗੀ ਹੋਈ ਆ। ਇਹ ਇੱਧਰ ਮੇਹਰ ਸਿੰਘ ਦੀ ਇੱਕ ਸੌ ਦਸ ਦੀ, ਮੇਰੀ ਇੱਕ ਸੌ ਅਠਾਈ ਦੀ, ਇੱਕੋ ਦਿਨ ਲਾਈਆਂ ਅਸੀਂ ਦੋਨੇ। ਇੱਕ ਸੌ ਦਸ ਬਚ ਗਈ ਜੀ ਤੇ ਇਹਨੇ ਪੱਟ ਕੇ ਲਾਈ ਆ ਇਹ ਇੱਕ ਸੌ ਦਸ, ਉਹਦੇ ਇੱਕ ਸੌ ਦਸ ਨੂੰ ਹੈਗੀ ਆ, ਇਹਦੇ ਹੈ ਨਹੀਂ। ਦੇਖ ਲਓ, ਇਹ ਕੋਈ ਪਤਾ ਨਹੀਂ ਰੱਬ ਦੇ ਰੰਗ ਦਾ ਵੀ ਕਿੱਥੇ ਬਿਮਾਰੀ ਪੈਣੀ ਆ ਕਿੱਥੇ ਨਹੀਂ। ਬਾਕੀ ਨਿਸਰ ਆਈ ਐ ਇੱਕ ਸੌ ਅਠਾਈ, ਛੋਟੇ ਦਾਣੇ ਦਾ ਬੂਟੇ ਦੇ ਵਿੱਚ ਘੱਟੇ ਤੇ। ਭਈਆ ਵਿਚਾਰਾ ਵਿੱਚੇ ਗਾਇਬ ਹੋ ਗਿਆ ਕਿਉਂਕਿ ਖੇਤ ਗਿੱਲਾ ਏ ਕੁਛ, ਗਿੱਲੇ ਕਰਕੇ ਦਬਦਾ ਬਹੁਤ, ਪੈਰ ਗੜਦਾ ਏ। ਸਪਰੇਅ ਵਧੀਆ ਕਰਦਾ ਹੂੰ ਇਹ, ਪਰ ਹਵਾ ਚੱਲ ਪਈ ਅੱਜ ਪੱਛੋਂ ਫੇਰ। ਹੋਰ ਪ੍ਰਧਾਨ ਕਿੱਦਾਂ ਜੀ?
ਠੀਕ ਹੈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਠੀਕ ਹੈ।
ਵਧੀਆ ਵਧੀਆ ਪੰਮੇ।
ਸਪਰੇਅ ਤਾਂ ਲੱਗਿਆ ਯਾਰ ਇੱਕ ਸੌ ਅਠਾਈ ਆ, ਰੱਬ ਨੇ ਬਚਾ ਲਏ। ਚੱਲ ਨਹੀਂ ਉਮੀਦ ਨਹੀਂ ਤੀ ਹੈਗੀ ਜਿੱਕਣਾ ਆਦੋ ਵਾਲੇ ਹਾਲਤ ਆ।
ਹੂੰ ਆਲੇ ਦੁਆਲੇ ਪੰਮੇ ਤੇਰੀ ਜੀਰੀ ਵਧੀਆ।
ਰੱਬ ਨੇ ਕਿਰਪਾ ਰੱਖੀ।
ਪੰਮੇ, ਇੱਕ ਮੈਂ ਹੋਰ ਦੇਖਿਆ ਵੀ ਇੱਧਰ ਬਿਮਾਰੀ ਘੱਟ ਆ, ਸਾਡੇ ਕਿ ਨਹੀਂ ਜ਼ਿਆਦਾ ਉੱਧਰ।
ਉਧਰ ਜ਼ਿਆਦਾ?
ਹਾਂ।
ਇੱਧਰ ਫਿਰ ਤੱਤ ਬਹੁਤ ਆਉਂਦੇ ਆ ਬਈ।
ਹਾਂ, ਪਿੰਡ ਤੇ ਬਿਮਾਰੀ ਵੀ ਡਰਦੀ ਆ ਨੇੜੇ ਤੇ।
ਨਹੀਂ, ਤੱਤੇ ਬਹੁਤ ਆਉਂਦੇ ਕਮਾਲਪੁਰ ਤੱਕ ਦੇ।
ਹਾਂ, ਸਾਡੇ ਕੀ ਨਹੀਂ ਹੈਗੀ ਬਿਮਾਰੀ ਉੱਧਰ, ਮੇਰੇ ਵੀ ਦੋ ਕਿੱਲਿਆਂ ਨੂੰ ਬਹੁਤ ਆ।
ਉਹ ਤੇਰੇ ਤਾਂ ਫਿਰ ਦੂਈ ਵੈਰਾਈਟੀ ਆ ਨਾ?
ਹਾਂ, ਛੱਬੀ, ਉਹ ਡੈਲਟਾ ਛੱਬੀ ਆ।
ਉਹਨੂੰ ਵੀ ਹੈਗੀ ਆ?
ਹਾਂ, ਪਹਿਲਾਂ ਉਹਨੂੰ ਹੈ ਨਹੀਂ ਤੀ, ਹੁਣ ਬਾਅਦ ਚ ਹੋ ਗਈ ਆ ਕੇ।
ਹਾਂ।
ਹੁਣ ਤਾਂ ਮੈਂ ਕਹਿੰਦਾ ਤੀਹ ਪਰਸੈਂਟ ਆ।
ਉਹ ਨਿਸਰ ਤਾਂ ਰਹੇ ਆ ਪਰ ਉਹ ਹਨਾ।
ਨਿਸਰਦੇ ਆ, ਵਿੱਚ ਜਿਹੜੇ ਛੋਟੇ ਰਹਿ ਗਏ ਹੁਣ ਨਿਸਰਨ ਲੱਗੇ ਵੇ ਆ।
ਹਾਂ, ਬਾਕੀ ਐਂ ਦੇ ਦੇ ਵੀ ਪਟਾਸ ਨਾ ਬਣੇ ਕਿਤੇ ਉਹਦੀ।
ਕੁਝ ਪਟਾਸੇ ਆ,
ਜੇ ਮਾੜਾ ਮੋਟਾ ਵੀ ਦਾਣਾ ਪੈ ਜਾਵੇ ਪੰਜ ਦਸ ਪਰਸੈਂਟ ਵੀਹ ਪਰਸੈਂਟ ਸਾਰਾ ਕੁਛ ਤਾਂ ਹੋਊਗਾ ਹੀ।
ਅਹ ਛਿੱਟੇ ਕਾਲੇ ਨਿਕਲਦੇ ਵਿੱਚੋਂ।
ਉਹ ਤਾਂ ਮੈਂ ਦੇਖਿਆ ਛਿੱਟੇ ਖਰਾਬ ਨਿਕਲਦੇ ਆ।
ਹੂੰ।
ਕਿਆ ਕਰੇ ਜ਼ਿਮੀਂਦਾਰ।
ਫਿਰ ਵੀ ਬਚਾਓ ਚਲੋ।
ਹਾਂ, ਹੁਣ ਮੈਂ ਦੇਖਿਆ ਹੁਣ ਭੋਲੂਦਾਰ ਮੇਰੇ ਪੰਜ ਸੱਤ ਦਿਨ ਦਾ ਹੀ ਫਰਕ ਆ।
ਹਾਂ।
ਹੁਣ ਉਹਦੇ ਸਪਰੇਅ ਕਰਨ ਜਾਣਾ ਮੋਟਰ 'ਤੇ ਦੇਖੀ, ਉਹਦੇ ਕਾਫੀ ਆ।
ਹੂੰ। ਹਾਂ ਹਾਂ, ਚੱਲ ਮੰਮੀ ਫਿਰ ਵੀ ਬਚਾਓ ਆ।
ਨਹੀਂ ਬਚਾਓ ਆ, ਮੈਂ ਤਾਂ ਕਹਿੰਦਾ ਬਚਾਓ ਆਪਣੇ ਕੀ ਨਹੀਂ।
ਹਾਂ ਹਾਂ, ਹੋਰ ਕਿਆ, ਆਪ- ਆਪਣੀ ਏਰੀਆ 'ਚ।
ਪਰਾਰ ਜੇ ਤਾਂ ਬਹੁਤ ਬੁਰਾ ਹਾਲ ਹੋ ਗਿਆ ਤਾ, ਪੰਜ ਚਾਰ ਕੁਇੰਟਲ ਸੀ।
ਹੋਰ ਕਿਆ।
ਐਤਕੀ ਆਹੇ ਵੀ ਚੱਲ ਜੇ ਪੱਚੀ ਅਠਾਈ ਨਿਕਲਦੀ ਹੈ, ਵੀਹ ਪੱਚੀ ਤਾਂ ਨਿਕਲੂ।
ਹਾਂ ਹਾਂ, ਪੱਕਾ।
ਪੰਜ ਚਾਰ ਕੁਇੰਟਲ ਟੁੱਟ ਜੂ ਤੇ ਜ਼ਿਆਦਾ ਨਹੀਂ ਟੁੱਟਦੀ।
ਹੂੰ।
ਹੁਣ ਆਏ ਤਾਂ ਇਹਨੇ ਇੱਕ ਸੌ ਦਸ ਲਾਈ ਵੀ ਆ, ਦੇਖ ਲੈ।
ਹਾਂ,
ਉਹ ਜੈਲੇ ਤੇ ਲੈ ਕੇ ਲਾਈਏ, ਜੈਲੇ ਦੇ ਖਾਸੇ ਆ, ਇਹਦੇ ਹੈ ਨਹੀਂ।
ਇਹਦੇ ਹੈ ਨਹੀਂ। ਮੇਤੇ ਲੈ ਕੇ ਪਾਸ਼ੇ ਨੇ ਲਾਈ ਆ, ਦੋ ਢਾਈ ਕਿੱਲਿਆਂ ਦੇ ਉਹਦੇ ਹੈ ਨਹੀਂ।
ਹਾਂ, ਮੈਂ ਭੋਲੂ ਤੇ ਲੈ ਕੇ ਲਾਈਏ, ਮੇਰੇ ਹੈ ਨਹੀਂ, ਭੋਲੂ ਦੇ ਹੈਗੀ ਆ।
ਹੂੰ, ਦੇਖ ਲੈ ਫਿਰ।
ਕਰੇ ਗਿਆ ਹੁਣ।
ਹਾਂ, ਦੇਖ ਲੈ ਤੂੰ ਕਿਆ ਕਹੇ, ਇੱਕੋ ਬੀਜ ਆ।
ਇੱਕੋ ਬੀਜ ਆ, ਭੋਲੂ ਦੀ ਪੱਟ ਕੇ ਲਾਇਆ, ਬਸ ਆ ਵੀ ਪੰਜ ਸੱਤ ਦਿਨ ਦਾ ਫਰਕ ਆ।
ਆ ਮੇਰੇ ਵੀ ਉਹਦਾ ਪੰਜ ਸੱਤ ਦਿਨ ਦਾ ਹੀ ਫਰਕ ਆ ਬਸ।
ਇਹਦੇ ਵੀ ਇੱਕਣਾ ਹੀ ਆ, ਇਹਦੇ ਵੀ ਪੰਜ ਸੱਤ ਦਿਨ ਦਾ ਫਰਕ ਆ।
ਹੂੰ।
ਜੈਲੇ ਨੇ ਲਾਈ ਆਪਣਾ ਨਿਬੇੜਿਆ, ਇਹ ਫਿਰ ਉਹ ਤੇ ਪੱਟ ਕੇ ਲਿਆਇਆ ਪੰਜ ਸੱਤ ਦਿਨ ਬਾਅਦ।
ਮੇਰੇ ਵੀ ਪੰਜ ਸੱਤ ਦਿਨ ਦਾ ਹੀ ਆ।
ਕਰੇ ਗਿਆ ਹੁਣ ਇੰਨੇ ਚ ਦੇਖ ਲੈ ਵੀ ਉਹ ਹੋ ਜਾਂਦਾ।
ਹੋਰ ਕਿਆ। ਕਿਹੜੀ ਗੱਲ ਗਿਆ ਮੰਮੀ ਸਵੇਰੇ ਕਰਨ?
ਬਾਕੀ ਆਹੀ ਆ ਪਈਆਂ, ਇੱਕ ਤੇਲੇ ਦੀ ਆ, ਇੱਕ ਐਮੀ ਸਟਾਰ ਵਾਲੀ ਪਾਤੀ, ਇੱਕ ਸੁੰਡੀ ਜੇ ਦੀ ਪਾਤੀ।
ਠੀਕ ਠੀਕ ਆ। ਤੇਲਾ ਹੁਣ ਪੈ ਜਾਊਗਾ ਹਨਾ?
ਤੇਲਾ ਤਾਂ ਨਹੀਂ ਪੈਂਦਾ, ਉਮੀਦ ਨਹੀਂ, ਹੁਣ ਮੌਸਮ ਫਰਕ ਪੈ ਗਿਆ।
ਹੂੰ। ਮੈਂ ਕੱਚਾ ਜਿਹਾ ਮੌਸਮ ਆ, ਕੱਚਾ ਕੱਚਾ ਜਿਹਾ।
ਚਲੋ ਪੱਛੋਂ ਚੱਲਦੀ ਆ ਨਾ, ਪੱਛੋਂ ਦਾ ਫਰਕ ਰਹਿੰਦਾ।
ਹੂੰ ਆ ਮੈਂ ਦੇਖਿਆ ਸਵੇਰੀਓਂ ਹੋਰ ਤਰ੍ਹਾਂ ਦਾ ਮੌਸਮ ਆ।
ਜੇ ਜੇ ਐ ਹੋਵੇ ਵੀ ਸਵੇਰੇ ਪੱਛੋਂ ਚੱਲ ਗਈ, ਸ਼ਾਮ ਨੂੰ ਦੱਖਣ ਚੱਲ ਗਿਆ, ਜਾਂ ਸਵੇਰੇ ਸਾਝਰੇ ਘੰਟਾ ਦੋ ਘੰਟੇ ਦੱਖਣ ਚੱਲ ਗਿਆ, ਸ਼ਾਮ ਨੂੰ ਪੱਛੋਂ, ਫੇਰ ਸਾਲਾ ਮੌਸਮ ਗੜਬੜਾ ਜਾਂਦਾ।
ਹੂੰ ਹੂੰ
ਜੇ ਸਵੇਰ ਤੇ ਇੱਕੋ ਚੀਜ਼ ਚੱਲੀ ਜਾਵੇ ਫੇਰ ਫਰਕ ਰਹਿੰਦਾ।
ਹੂੰ।
ਹੁਣ ਦੇਖ ਲੈ ਪੱਛੋਂ ਚੱਲਦੀ ਕਿੰਨੀ ਹਵਾ ਆ ਇੱਧਰ।
ਆਓ ਆਓ, ਦੱਖਣ ਬਿਮਾਰੀ ਦਾ ਹੀ ਘਰ ਆ।
ਦੱਖਣ ਬਿਮਾਰੀ ਦਾ ਘਰ ਆ
ਬੰਦੇ ਨੂੰ ਵੀ ਬਿਮਾਰੀ ਲਾਉਂਦਾ, ਹੱਡ ਹੱਡ ਪੈਰ ਦੁਖਣ ਲਾ ਦਿੰਦਾ।
ਸਭ ਕਾਸੀ ਨੂੰ, ਸਰੀਰ ਉਹੀ ਟੁੱਟਿਆ ਟੁੱਟਿਆ ਜਿਹਾ ਹੋਈ ਜਾਣਾ ਵੀ ਪੈ ਜੀਏ ਬਸ।
ਹੂੰ। ਪਰ ਮੈਂ ਮੈਂ ਠੀਕ ਆ, ਉਹ ਟੂ ਟੂ ਹੀ ਰਹੀ ਜੀ।
ਦੱਖਣ ਇਹ ਜੀ ਚੀਜ਼ ਆ। ਉਹਦੇ ਟੀਕੇ ਨੇ ਸਾਲਾ ਪਤਾ ਹੀ ਲੱਗਣ ਦਿੱਤਾ ਯਾਰ, ਇਹੋ ਜਿਹਾ ਲਾਇਆ।
ਮੈਂ ਵੀ ਦਵਾਈ ਲਿਆਂਦੀ ਪਹਿਲਾਂ ਤਾਂ ਮੈਨੂੰ ਆਸਤੀ ਮਖਾ ਮੈਂ ਲਿਆਂਦੀ ਛੇ ਸੌ ਰੁਪਏ ਦੀ, ਮਖਾ ਹੋਈ ਪੰਗਾ ਹੀ ਲੈ ਲਿਆ, ਪਰ ਮੈਂ ਵੀ ਠੀਕ ਆ।
ਹਾਂ, ਕਿਤੇ ਐਂ ਤਾਂ ਨਹੀਂ ਹੈਗਾ ਵੀ ਸਾਲਾ ਦਵਾਈ ਤੇ ਨਸ਼ਾ ਰਹਿੰਦਾ ਹਫਤਾ।
ਪਤਾ ਨਹੀਂ ਤੂੰ ਹੀ ਦੁਖਣ ਲੱਗ ਗਏ ਤੇ।
ਢੂਹੀ ਤੇ ਲਿਆਏ ਤੇ ਟੀਕਾ ਲਾਇਆ ਪਿਆ ਨਾ ਤਾਂ ਚੌਵੇਂ ਹੀ ਤਾਂ ਹੁਣ ਟੀਕੇ ਦਾ ਅਸਰ ਘਟ ਗਿਆ।
ਹਾਂ ਹਾਂ
ਹੁਣ ਮਾੜਾ ਮਾੜਾ ਜਿਹਾ ਹੱਥ ਲਾਈ ਤੇ ਦੁਖਦਾ, ਪਹਿਲਾਂ ਹੱਥ ਲਾਏ ਵੀ ਤਾਂ ਦੁਖਦਾ।
ਹਾਂ ਹਾਂ,
मेरा भी यहाँ दुखता है कभी कभी।
ਦਿਖਾ ਲਿਆ, ਦਵਾਈ ਲੈ ਲਾ ਬਈ
कहाँ से लाए थे आप?
ਕਿਆ ਦੁਖਦਾ ਉਰੇ?
ਸਰੀ ਡਾਕਟਰ ਦੇ।
शरीर
ਹੂੰ।
ਸੱਟ ਵੱਜੀ ਵੀ ਆ।
दूसरा ना एक ने कभी कभी हो जाता
ਤੇ ਤੇਰੀ ਖੁਰਾਕ ਵੱਧ ਘੱਟ ਹੋ ਜਾਂਦੀ ਆ।
ਹਾਂ, ਤੇਰੀ ਵੱਧ ਘੱਟ ਹੋ ਜਾਂਦੀ ਖਰਾਕ।
ना। कभी ज्यादा वजन चक लेता ना अकेले, तो इतना दूर ना थोड़ा लगता है मांस फट गया जैसे।
ਹੂੰ। ਹਾਂ, ਮਾਸ ਫਟਿਆ ਬੰਦਾ ਫਿਰ ਤੇ ਤੁਰ ਵੀ ਨਹੀਂ ਹੋਣਾ ਦਾ।
ਇਹ ਤਾਂ ਸਾਲਾ ਢੀਠ ਹੈ ਯਾਰ।
ਹੂੰ
ਪੈਂਤੀ ਤਰ੍ਹਾਂ ਦੀਆਂ ਦਵਾਈਆਂ ਕਰਦਾ ਦਿਹਾੜੀ ਚੋਂ, ਸਾਰੀਆਂ ਮਾੜਾ ਮੋਟਾ ਤਾਂ ਅਸਰ ਕਰਦੀਆਂ ਹੀ ਆ।
ਹੂੰ।
ਓ ਐ ਬੈਠੂ, ਹੁਣ ਤੈਂ ਇੰਨੀਆਂ ਦਵਾਈਆਂ ਕਰਨੀਆਂ, ਕੋਈ ਨਾ ਦਵਾਈ ਤਾਂ ਅਸਰ ਕਰਨਾ ਹੀ ਆ ਤੇਰੇ ਪਰ।
ਹੋਰ ਕਿਆ, ਹੋਰ ਕਿਆ, ਸਵੇਰ ਤੇ ਲੈ ਕੇ ਸ਼ਾਮ ਤੱਕ ਇਹੀ ਕੰਮ ਚੱਲਦਾ।
ਇਹ ਪੰਜਾਹ ਪੰਪ ਲਾ ਦਿੰਦਾ।
ਹੂੰ ਹੂੰ ਹੂੰ।
ਧੰਨ ਦਾ ਪਰ ਜਿਹੜਾ ਪਾਣੀ 'ਚ ਤੁਰਦਾ, ਸੁੱਕੇ 'ਚ ਤਾਂ ਤੁਰਨਾ ਸੌਖਾ ਏ, ਹੁਣ ਤਾਂ ਪੂਰੇ ਹੀ ਲੁਕ ਜਾਂਦਾ ਇਹ।
ਉਹ ਮੈਂ ਤੁਰਨਾ ਬਹੁਤ ਤੁਰਨਾ ਬਹੁਤ ਔਖਾ ਬਾਈ। ਹੂੰ, ਕਹਿ ਦਿੰਦੇ ਤੁਰਨਾ ਔਖਾ, ਉਹ ਵੀ ਗਿੱਲੇ 'ਚ।
ਤੁਰਨਾ ਔਖਾ ਗਿੱਲੇ 'ਚ, ਸੁੱਕਾ ਹੋਵੇ ਫਿਰ ਤਾਂ ਬੰਦਾ ਭੱਜਿਆ ਫਿਰੀ ਜਾਂਦਾ।
ਹਾਂ, ਫਿਰ ਉੱਪਰ ਤੇ ਦਵਾਈ।
ਹੁਣ ਉਹ ਗੰਨੇ ਗੁੰਨੇ 'ਚ ਅਸੀਂ ਆਪੇ ਕਰਦੇ ਯਾਰ, ਬਹੁਤ ਵਧੀਆ ਹੋ ਜਾਂਦੀ ਆ, ਪਰ ਸਾਰੀ ਧਾਨਾਂ 'ਚ ਨਹੀਂ ਹੁੰਦੀ, ਕਣਕ 'ਚ ਹੋ ਜਾਂਦੀ ਆ।
ਹਾਂ
अब पैंतीस लगता है, पहले लगा देता था, अब नहीं लगता।
ਹਾਂ ਹਾਂ
बहुत गिल्ला है अब की बार।
ਹਾਂ।
तो अब की बार बराबर बरसात होते गया ना,
ਬਰਸਾਤ ਹੀ ਬਹੁਤ ਪਈ ਆ, ਹੁਣ ਤੇਰੇ ਸਾਹਮਣੇ ਪਾਣੀ ਦੇਖ ਲੈ, ਹਲੇ ਵੀ ਖੜੇ ਆ।
ਹੂੰ।
जमीन सब अभी पूरा सेम है, मकान सब कितना का ढह गया।
ਹੂੰ ਉਧਰ ਤਾਂ ਜ਼ਿਆਦਾ ਬੁਰਾ ਹਾਲ ਆ।
ਉਧਰ ਬਹੁਤ ਬੁਰਾ ਹਾਲ ਹੋ ਗਿਆ ਵਿਚਾਰਿਆਂ ਦਾ।
ਹੁਣ ਸਾਡੇ ਵੀ ਆ ਗੰਨੇ 'ਚ ਅੱਗੇ ਪਾਣੀ ਸੁੱਕ ਜਾਂਦਾ ਇੱਕ ਅੱਧੀ ਵਾਰੀ, ਐ ਕਿ ਸੁੱਕਿਆ ਹੀ ਨਹੀਂ।
ਆਸੂ ਮੇਰੇ ਵੀ ਇੱਕ ਨੇ ਖੜਾ।
ਹਾਂ, ਤੇਰੇ ਤਾਂ ਖੜ ਨਹੀਂ ਜਾਂ ਇੱਧਰ ਤੇ ਹੀ ਜਾਂਦਾ
ਹਾਂ।
ਕਰੇ ਕਿ ਅੱਗੇ ਮੰਨ ਕੇ ਚੱਲ ਵੀ ਇਹ ਪੰਜ ਸੱਤ ਦਿਨ ਸੁੱਕਾ ਰਹਿ ਕੇ ਫੇਰ ਗਿੱਲਾ ਹੋ ਜੇ ਕਰਦਾ ਤਾ, ਹੁਣ ਤਾਂ ਗਿੱਲਾ ਹੀ ਗਿੱਲਾ ਹੈ।
ਹੂੰ ਹੂੰ ਹੂੰ। ਕਿਆ।
ਚੱਲ ਦੇਖ ਤਾਂ ਇਹਨੂੰ ਜ਼ਿਆਦਾ ਬਿਮਾਰੀ ਦੀ, ਫੇਰ ਵੀ ਬਚਾਓ ਹੋ ਗਿਆ।
ਹਾਂ ਬਾਈ, ਫਿਰ ਵੀ ਬਚਾਓ ਆ।
ਹੂੰ ਹੂੰ
ਵਿੱਚ ਵਿੱਚ ਦਬੀ ਵੀ ਆ ਲਾਗ ਲਾਗ।
ਵਿੱਚ ਵਿੱਚ ਆ।
ਉਹ ਮੈਂ ਚੂਹੇ ਨੇ ਖਾਧੀ ਵੀ ਕਿਤੇ।
ਚੂਹੇ ਨੇ ਨਹੀਂ ਖਾਧੀ ਇਹ, ਚੂਹਾ ਘੱਟ ਤਾ ਉਰੇ।
ਹਾਂ ਹਾਂ।
ਇਹ ਤੈਨੂੰ ਪਤਾ ਫਿਰ ਇਹ ਦਵਾਈਆਂ ਕਿੰਨੀਆਂ ਸਿੱਟਦਾ ਰਹਿੰਦਾ ਇਹ।
ਹੂੰ, ਦਵਾਈਆਂ ਵਾਲਾ ਕੋਈ ਘਾਟ ਨਹੀਂ ਹੈਗੀ ਪੰਮੇ।
ਦੇਖ ਲੈ, ਪੰਜ ਦਿਨੇ ਪਏ ਨਾ, ਉਹਦੇ ਨਾਲ ਮੇਰੇ ਨਾਲ ਵੱਧ ਨਿਸਰੀ ਵੀ ਆ ਇਹ।
ਹੂੰ ਹੂੰ।
ਮੇਰੇ ਵਾਲੀ ਪੰਜ ਦਿਨ ਬਾਅਦ ਹੈ ਤੇ
ਕਿਆ ਪਤਾ ਇਹਨੇ ਆਪ ਸਪਰੇਅ ਕਰਤੀ।
ਕਹਿੰਦਾ ਕਰੀ ਨਹੀਂ ਹੈਗੀ, ਇਹਨੇ ਪਹਿਲਾਂ ਕਰਤੀ ਤੀ
ਹਾਂ ਹਾਂ। ਬਸ ਫਿਰ ਉਹਦਾ ਕਰਕੇ ਹੋ ਗਿਆ ਪੰਮੇ।
ਜਦ ਨਾ ਬਿਮਾਰੀ ਪਈ ਆ, ਜਦ ਇਹਨੇ ਤੇਲੇ ਦੀ ਸਪਰੇਅ ਮਾਰਤੀ ਤੀ।
ਹੂੰ। ਕੇਲੇ ਕਰਕੇ ਨਿਕਲੇ ਫਿਰ ਸਾਰੀ ਉਹ।
ਹਾਂ
ਜੀ ਤਾਂ ਵਧੀਆ ਖੜੀ ਆ।
ਨਹੀਂ ਜੀਰੀ ਵਧੀਆ ਆਉਂ, ਬਾਕੀ ਝਾੜ ਦੇ ਜਵੇ ਵਧੀਆ।
ਹਾਂ ਹਾਂ, ਹੋਰ ਕਿਆ।
ਭਾਈ ਪਹਿਲਾਂ ਬਹੁਤ ਢਾਲੀ ਦੀ ਬਿਮਾਰੀ ਨੇ ਇਹ, ਹੁਣ ਤਾਂ ਠੀਕ ਹੋ ਗਈ।
ਹੂੰ। ਪੰਮੇ ਅੱਛਾ, ਉਹ ਉਹ ਤੇਰਾ ਹਨਾ।
ਹੂੰ।
ਪੰਮੇ ਤੇਰੇ ਉੱਥੇ ਵੀ ਮੈਨੂੰ ਲੱਗਦੀ ਆ ਬਿਮਾਰੀ ਜੀ।
ਕਿਆ ਉਹ ਭੋਲੂ ਦਾ?
ਉਹ ਭੋਲੂ ਦੀ ਆ, ਉੱਥੇ ਬਹੁਤ ਹੈ ਜੀ, ਘੱਟ ਆ ਹਲੇ।
ਹਾਂ ਹੂੰ, ਉਹ ਚ ਜ਼ਿਆਦਾ, ਉਹ ਭੋਲੂ ਦਾ ਖੇਤ ਆ।
ਹਾਂ, ਉਹ ਜੀ ਜ਼ਿਆਦਾ। ਹਾਂ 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 ਹਾਂ, ਹੋਰ ਕਿਆ।
ਹੂੰ ਚੱਲ ਕਰਦਾ ਉਹਨੂੰ ਫੋਨ ਵੀ ਕਰਾ ਦੇ ਸਪਰੇਅ ਗੈਲੇ, ਭੱਜਿਆ ਆਉਣਾ ਉਹਨੇ ਜਦੇ।
ਆਹੋ ਪੁੱਛ ਲੈ ਜਦੇ ਪੰਮੇ ਦੋ ਦੋ ਬਾਂ ਪਾਉਣੀ ਉਹਦੇ ਵੀ, ਦੋ ਨਹੀਂ ਤਿੰਨ ਹੋ ਜੂਗੇ।
ਪੰਜ ਹੋ ਜਾਣੇ ਕਿੱਲਾ ਏ।
ਅੱਛਾ, ਉਹ ਤਾਂ ਕਿੱਲਾ।
ਹਾਂ, ਕਿੱਲੇ ਦੇ ਉੱਪਰ ਹੈ ਮਾੜਾ ਮੋਟਾ, ਪੰਜ ਪੰਪ ਹੋ ਜਾਣੇ ਛੇ।
ਹਾਂ, ਉਹ ਕਰਦੇ ਕਾ ਜਾ ਭੱਜੇ ਨੇ ਹੁਣ ਉਹਨੇ ਟਾਪੋਟਾ।
ਹਾਂ
अभी देखिए कितना फोन आ गया वो भी आप
ਦੇਖ ਲੈ ਹੁਣ ਉਹ ਯਾਰ ਪਿਆ ਹੋਵੇ ਤੂੰ ਸਾਨੂੰ ਦੱਸਦਾ, ਅਸੀਂ ਕਰਾਉਣੀ ਤੀ।
ਔਰ ਜਿਹਨੇ ਕਰ ਕਹਿੰਦਾ ਨਾ ਜਿਹਨੂੰ ਅਜੇ ਮੱਥਾ ਟੇਕਣ ਗਿਆ ਹੋਇਆ।
ਹਾਂ
ਮੈਂ ਉੱਥੇ ਤੇ ਆਏ ਆ।
फोन में कोई नहीं गया माथा टेकने।
ਹਾਂ,
ये कितना फोन आ गया काला का?
ਫੋਨ ਤੈਨੂੰ ਪੰਜ ਆ ਲੈ, ਜਦ ਹੁਣ ਲੱਗਿਆ ਬੋਰੇ ਫੇਰ ਤੇਰੀ ਕਰਕੇ ਹੀ ਜਾਊਂਗਾ। ਤੂੰ ਗੈਲ ਥੋੜੋ ਛੱਡਣ ਲੱਗੇ ਆ, ਦੋ ਪੰਪ ਚਾਰ ਪਿੱਛੇ ਤੇਰਾ।
ਕਿਆ ਫਾਇਦਾ ਮਾ ਖਾਈਦਾ।
ਕੌਣ ਇੱਕ ਸੁਣ ਲਾ ਮੇਰੀ ਗੱਲ, ਜਿੰਨੇ ਭਈਏ ਰਹਿੰਦੇ ਇੱਥੇ ਮੋਟਰਾਂ ਤੇ, ਆਪਣੇ ਮਾਂ-ਬਾਪ ਦੀ ਨਹੀਂ ਸੁਣਦੇ, ਪੰਮੇ ਦੀ ਜ਼ਰੂਰ ਸੁਣਦੇ, ਬਾਕੀ ਮੈਨੂੰ ਪਤਾ ਨਹੀਂ ਹੈਗਾ।
ਲੈ ਮੈਂ ਲੈ
ਜਿਹਦੇ ਜਾਣੀ ਨੂੰ ਗੱਲ ਸੱਚੀ ਕਿ ਨਹੀਂ?
ਆਹੋ, ਉਹੀ ਤਾਂ ਗੱਲ ਹੈ। ਇਹਦੇ ਸਾਹਮਣੇ ਪੁੱਛ ਕੇ ਗਿਆ ਮੈਂ, ਤੇ ਕਹਿੰਦਾ ਮੈਂ ਕਿਹਾ ਮੈਂ ਕੱਖ ਵੱਢਣੇ, ਇਹਨੂੰ ਪੁੱਛਣਾ ਮੈਂ ਉਹ ਮੈਨੂੰ ਆਇਆ ਮੈਂ ਕਿਹਾ ਕੱਖ ਵੱਢ ਲਿਆਵਾਂ ਗਾਹ, ਰਸਤੇ ਵਿੱਚ ਹੋਰ ਘੇਰ ਕੇ ਖੜ ਕੇ
ਮੇਰੇ ਸਾਹਮਣੇ ਜਦ ਪੁੱਛਿਆ ਤਾਂ ਮੈਂ ਮੋਟਰ ਪਰ ਤਾਂ ਮੈਂ ਤੈਨੂੰ ਹਾਕਾਂ ਕਿੰਨੀਆਂ ਮਾਰੀ ਗਿਆ ਵੀ ਉਰੇ ਆ ਉਰੇ ਆ। ਲੈ ਮੈਂ ਜਾਣੇ ਨਹੀਂ ਤਾਂ ਦੇਣਾ ਇਹ, ਉਹ ਜਾਣੇ ਨਹੀਂ ਤਾਂ ਮੈਂ ਦੇਣਾ ਇਹ।
ਆ ਦੇ ਲੈ, ਤੇਰੇ ਸਾਹਮਣੇ ਕਹਿੰਦਾ ਗਲਿਆ ਕਰ ਦਿੰਦੇ ਆ। ਸੰਪਰਕ ਕਰ ਇੱਧਰ ਪੰਪ ਯਾਰ ਤੂੰ ਲੈ ਦੇ ਕਹਿੰਦੇ ਆ ਦੇ ਲੈ ਤੇਰੇ ਸਾਹਮਣੇ,
ਲੈ ਉਹ ਨਹੀਂ ਕੋਲ ਆਇਆ ਵੀ ਨਹੀਂ ਜਾਂਦਾ। ਇਹ ਡਰ ਗਿਆ, ਕਹਿੰਦਾ ਖਰੇ ਕਮਾਲਪੁਰ ਵੀ ਕਰਾਉਂਗਾ। ਮੈਂ ਕਮਾਲਪੁਰ ਨਹੀਂ ਕਰਾਉਂਦਾ, ਤੂੰ ਉਰੇ ਕਰਦੇ ਪੰਜ ਪੰਪ।
ਪੂਰੀ ਉਹ ਕਰਨੀ, ਉੱਥੇ ਨਹੀਂ ਕਰਨੀ।
ਕਹਿੰਦਾ ਚੱਲ ਫਿਰ ਮੋਰੇ ਪੰਜ ਪੰਪ ਕਰ ਦਿੰਦਾ।
ਉੱਥੇ ਤਾਂ ਗਦਰ ਹੋ ਗਈ।
ਹਾਂ,
ਕਹਿੰਦਾ ਮਿੰਟ ਪੰਦਰਾਂ ਲਾਉਣੇ ਆ, ਕੋਲ ਤਾਂ ਹੈਗਾ, ਦੂਰ ਨੂੰ ਪੰਗਾ ਪੈਂਦਾ ਪਾਣੀ।
ਤੂੰ ਤਕਲੀਫ ਇਹਨੂੰ ਤਕਲੀਫ ਦੱਸੇ ਕਰ ਭਈਆਂ ਭਈਆਂ ਵਾਲੀ ਸਾਰੀ।
ਲੈ ਉਹ ਬਸ ਕਰ, ਤੂੰ ਤਕਲੀਫ ਦੱਸੇਗਾ।
ਉਹ ਮੈਨੂੰ ਪਤਾ ਨਹੀਂ ਹੈਗਾ ਵੀ ਨਾ ਇਹ ਤਾਰਾਂ ਇਹਦੇ ਨਾਲ ਜੁੜੀਆਂ ਹੋਈਆਂ।
ਲੈ
ਭੋਲੂ ਤਾਰਾ ਟਰਾਂਸਫਾਰਮਰ ਇਹ ਇਹਨਾਂ ਨੂੰ ਬਿਜਲੀ ਦਿੰਦਾ ਹੈ, ਟਰਾਂਸਫਾਰਮਰ ਇਹ ਬਿਜਲੀ ਇਹ ਦਿੰਦਾ।
ਇਹ ਇਹ ਆ
ਦੋ ਦੋ ਤਿੰਨ ਮੋਟਰਾਂ ਨੂੰ ਬਿਜਲੀ ਇਹ
ਮਿੱਠੂ ਦੇਖ ਲੈ ਗੱਲਾਂ ਕਿੰਨੀਆਂ ਛੱਡਦਾ ਇਹ।
ਇਹ
ਟਰਾਂਸਫਾਰਮਰ ਇਹਦੇ ਕੋਲ ਜਦ ਸੁੱਚ ਕੱਟ ਦੇਣੀ
ਉਹ ਮਿੱਠੂ
ਇਹਨਾਂ ਦੀ ਸੁੱਚ ਕੱਟ ਗਈ, ਬੈਠ ਗਈ।
ਬਸ।
ਉਹਦੇ ਗੱਡਾ ਗੱਡੀ ਜਾਂਦੀ ਓਏ ਹੈਡਰਾ ਨਾ ਹੈਡਰਾ ਕਾਹਨੂੰ ਆ, ਦੂਆ ਖੰਭੇ ਕੱਢਣੇ ਵਾਲਾ।
ਹੂੰ
ਆ ਕਿੰਨੇ ਦੀ ਦਿੱਤੀ
ਗਿਆਰਾਂ ਸੌ,
ਆ ਸੀਸੀ ਕਿੰਨੇ ਦੀ ਦਿੱਤੀ?
ਸਾਢੇ ਪੰਜ ਸੌ
ਦੇ ਲਾ ਮਿੱਠੂ।
पाँच पाँच दस
ਆਹੇ
ਹੂੰ
मीटर साला लूट लूटता है बहुत। कहाँ चलाए ये?
ਕਿੰਨੇ ਹੀ ਦਿੱਤੀ ਤੈਨੂੰ?
कितने चलाए उरे से?
ਹਾਂ,
ਚੱਲ
ਹਾਂ
ਚਾਰ ਤਿੰਨ ਚਾਰ ਸੌ ਦੀ ਹੋਣੀ ਹੈ।
ਲੈ ਵੀ ਭੋਲੂ ਨੇ ਪ੍ਰਧਾਨ ਸਪਰੇਅ ਕਰੀ, ਉੱਪਰ ਬੱਦਲ ਵੀ ਆ ਗਏ।
ਰੁਕ ਜਾਣਾ ਬੱਦਲ ਨੇ ਤਾਂ,
ਹੋ
ਹੋਰ ਕਿਆ, ਰੁਕ ਜਾਣੇ ਨੇ, ਕਰ ਲੈਣੇ ਦੇਵੀ ਦੇਵਤੇ ਇਕੱਠੇ ਸਾਰੇ।
ਰੁਕ ਜਾਣਾ,
ਦੇਤਾ ਸਹੀ ਹੋ ਦੇਖ।
ਰੁਕ ਜਾਣਾ, ਰੁਕ ਜਾਣਾ।
ਹੈਂ ਰੁਕ ਜਾਣਾ।
ਉਹ ਆਏ ਨਹੀਂ ਆਉਂਦਾ ਹੁੰਦਾ ਮੀਂਹ, ਹੌਲੀ ਹੌਲੀ ਆਊਗਾ।
ਹੈਂ ਮੈਨੂੰ ਉਮੀਦ ਆ, ਦੇਖ ਲਾ।
ਨਹੀਂ ਆਉਂਦਾ, ਮੈਂ ਕਣਕ ਤੋਂ ਪਾ ਕੇ ਆਇਆ ਮੰਜੇ 'ਤੇ ਸੁੱਕਣੀ।
ਟੁਕਣੀ
ਹਾਂ, ਇਹ ਮੈਂ ਤਾਂ ਜਾਂਦਾ ਜਾਂਦਾ ਮੈਂ ਭੇਜੀ ਜਾਣੀ ਜਿੰਨੇ ਨੂੰ ਘਰ ਜਾਣਾ।
ਦੇਖੋ ਹੁਣ ਕਿਆ ਬਣਦਾ ਭੋਲੂ।
ਨਹੀਂ ਦੀ ਚੱਲਦੀ ਬਹੁਤ।
ਚੱਲਦੀ ਆ।
ਚੱਲਦੀ ਚੁਲਦੀ ਤਾਂ ਨਹੀਂ ਹੈਗੀ।
ਲੈ ਚੱਲਦੀ ਨਹੀਂ
ਜਾਣੀ ਐ ਵੀ ਉਹ ਪਤਾ ਲੱਗ ਜਾਂਦਾ ਨਾ ਜਿਕਣਾ
ਉਹੀ ਤਾਂ ਮੈਂ ਦੇਦਾ। ਚੰਗਾ ਭਲਾ ਮੌਸਮ ਦਾ, ਬੱਦਲਬਾਈ ਹੋ ਗਈ ਸਾਰੇ ਪਾਸੇ ਹੀ।
ਰੇਂਜ ਹੁੰਦੀ ਆ ਬੰਦੇ ਦੀ ਵੀ ਕਿੱਧਰ ਨੂੰ ਜਾਣਾ ਮੀਂਹ ਨੇ।
ਅਰੇ ਦੇਖ ਲੈ,
ਦੇਖ ਕੇ ਦੱਸ ਨਹੀਂ ਬੱਦਲ ਇੱਧਰ ਨੂੰ ਜਾਂਦਾ ਬਾਈ, ਉੱਧਰ ਪੈ ਜਾਊਗਾ। ਹੁਣ ਪਰਸੋਂ ਦੇਖ ਲੈ, ਇੱਧਰ ਫੁੱਲ ਮੀਂਹ, ਬਿਜਲੀ ਗੜਕੀ ਆ, ਪਰ ਖਾਲੀ ਜਮਾ ਹੀ ਨਹੀਂ।
ਹੈਂ ਆਹ ਜਿੱਦਾਂ ਆਪਾਂ ਨਾ ਉੱਤੇ ਜਿੱਦਾਂ ਆਪਣੇ ਉਰੇ ਗੜਕੇ ਆ, ਕਹਿੰਦਾ ਉੱਥੇ ਤਾਂ ਕੁਝ ਹੋਇਆ ਹੀ ਨਹੀਂ ਹੈਗਾ ਇਹ ਕਹਿੰਦਾ।
ਉੱਥੇ ਮੈਂ ਬੈਠਾ ਤਾਂ ਇੱਥੇ ਐ ਬੱਦਲ ਜਿਹਾ ਦਿਖੀ ਜਾਵੇ, ਕੁਛ ਵੀ ਨਹੀਂ। ਦੇਖ ਲੈ।
ਜਿੱਦਣ ਆਇਆ ਸੀ ਮੈਂ ਪਤਾ ਨਹੀਂ, ਮੈਂ ਉੱਥੇ ਤੇ ਆਇਆ ਤਾ ਨਦੀ 'ਚ ਲਾ ਕੇ ਆਇਆ ਦੋ ਤਿੰਨ ਘੰਟੇ ਪਰਸੋਂ।
ਹਾਂ
ਭੋਲੂ ਬਾਹਰ ਨਹਾਉਣਾ ਔਖਾ ਹੋ ਗਿਆ, ਬਿਜਲੀ ਲੱਤਾਂ 'ਚ ਜਾਵੇ।
ਅੱਛਾ,
ਹਾਂ ਆਈ ਮੈਂ ਜਾਣੀ
ਬਹੁਤ ਜ਼ਿਆਦਾ ਗੜਕੀ, ਜਿੰਨੀ ਕਹਿ ਦੇ ਉਨੀ ਜ਼ਿਆਦਾ ਗੜਕੀ ਆ।
ਆਹੋ ਠੀਕ ਹੈ, ਇੱਕਣੀ ਗਏ ਸੁੱਚਾ ਕਹਿੰਦਾ ਮੈਂ ਤਾਂ ਜ਼ਿੰਦਗੀ ਵਿੱਚ ਪਹਿਲੀ ਵਾਰੀ ਦੇਖੀ ਬਿਜਲੀ।
ਹੈਂ
ਸੁੱਚਾ ਵੀ ਚੱਲ ਸੁੱਚਾ ਵੀ ਮੇਰੇ ਤੇ ਜ਼ਿਆਦਾ ਹੈ, ਦਸ ਸਾਲ ਬੜਾ।
ਉਹ ਨਹੀਂ ਇੰਨੀ ਕਦੇ ਗੜਕੀ ਹੈਗੀ।
ਹਾਂ,
ਹਾਂ ਨਹੀਂ ਕਦੇ ਵੀ ਨਹੀਂ ਦੇਖੀ ਯਾਰ ਇੰਨਾ
ਮੈਂ ਪੰਜਾਹ ਸਾਲ ਚ ਇੰਨੀ ਬਿਜਲੀ ਨਹੀਂ ਦੇਖੀ ਕਦੇ ਵੀ। ਭੋਲੂ ਚੰਗਿਆੜੇ ਕੱਢਦੀ ਜਾਵੇ ਧਰਤੀ ਦੇ ਲੈ ਕੇ ਉੱਪਰ ਤੱਕ। ਚਾਰ ਡੱਬੇ ਪਾਣੀ ਦੇ ਪਾਉਣੇ ਔਖੇ ਹੋ ਗਏ, ਬਾਥਰੂਮ 'ਚ ਵੜ ਕੇ ਨਹਾਤਾ ਪਹਿਲਾਂ ਮੈਂ, ਬਾਹਰ ਟੂਟੀ ਥੱਲੇ ਨਹਾਉਂਦਾ ਦੇਖ ਲੈ ਤੂੰ।
ਬਹੁਤ ਜ਼ਿਆਦਾ।
ਮੈਂ ਕਹਿੰਦਾ ਹੁਣ ਗਈ ਬਾਹਰ ਅੰਦਰ ਦਰਵਾਜ਼ੇ ਗੁੰਡੇ ਲਾ ਕੇ ਬੈਠ ਗਿਆ ਮੈਂ ਤਾਂ।
ਅੱਛਾ,
ਮੈਂ ਨਹੀਂ ਜ਼ਿੰਦਗੀ 'ਚ ਦੇਖੀ ਬਈ।
ਐਂ ਲੱਗਦਾ ਵੀ ਜਿਹੜਾ ਬਾਹਰ ਬੰਦਾ ਖੜਾ ਉਹ ਉੱਪਰੇ ਪੈ ਗਈ।
ਅੱਛਾ
ਹਾਂ
ਪਈ ਇੱਕ ਘਰਾਂ ਖੜੇ ਤੇ ਆਪਾਂ ਇੱਕ ਐਂ ਲੱਗਦਾ ਕਿ ਭੈਣੀ ਕੋਲ ਨੂੰ ਪਈ ਹੁੰਦੀ ਆ,
ਹੂੰ
ਅੱਛਾ।
ਇਹ ਕਹਿੰਦਾ ਭੋਵਾਲ ਕੋਲ ਨੂੰ, ਬਾ ਐਂ ਲੱਗਿਆ ਵੀ ਕੋਲ ਨੂੰ ਇੰਨੀ ਤੇਜ਼ ਗੜਕਦੀ ਤੀ।
ਭੈ ਭੈਣੀ ਪਈ ਆ ਕਿ ਜੀਵ ਵਾਲਿਆਂ ਦਾ ਲੱਗਿਆ ਪਤਾ, ਪਰ ਬਚਾਅ ਹੋ ਗਿਆ। ਉੱਪਰ ਸੜਿਆ ਘੁੱਗੂ ਜਿਹਾ ਕਹਿੰਦੇ ਉਹਨਾਂ ਦਾ।
ਬਰ
ਇਹਦਾ ਇੱਕ ਜਾਂ ਜੱਸੇ ਦਾ ਵਿਆਹ ਤਾਂ ਜਾਂ ਦੇਖਿਆ ਗੋਲ ਐਨ ਪਈ ਸੀ ਜਾਂ ਟੀਵੀ ਟੂਵੀ ਸਭ ਕੁਝ ਸਾੜ ਤੇ ਤੇ ਇਹਨੇ।
ਹਾਂ ਹਾਂ, ਅਸੀਂ ਟੀਨਾ ਥੱਲੇ ਬੈਠੇ ਤੇ
ਹਾਂ
ਕੱਲ ਵੀ ਜਦ ਪਈ ਆ ਉਦਣ ਬਸ ਜਦੇ ਲਾਈਟ ਭੱਜ ਗਈ ਕਿਤੇ, ਜਿੱਕਣਾ ਟਰਾਂਸਫਾਰਮ ਪਰੇ ਪਈ ਹੁੰਦੀ ਆ।
ਸਾਡੇ ਪੱਕੇ ਉਹਨੂੰ ਜੇ ਤੂੰ ਉਰੇ ਹੁੰਦਾ ਨਾ ਤਾਂ ਕਹਿਣਾ ਦਾ ਵੀ ਹਾਂ ਇਹ ਜਿਹੀ ਚੀਜ਼।
ਹਾਂ,
ਇਹਨੇ ਤਾਂ ਇੱਕ ਲੱਤ ਭਾਰ ਖੜ ਜਾਣਾ ਤਾਂ।
ਹਰੇਕ ਇੱਕ ਨਹੀਂ ਕਹਿੰਦਾ।
ਇੱਕ ਕਰ ਤੂੰ ਹਲੇ ਤਾਂ ਦਿਨ ਤਾਂ ਜੇ ਰਾਤ ਹੁੰਦੀ ਫਿਰ ਦੇਖਦਾ ਕਿਆ ਕੁਛ ਹੋਣਾ ਤਾਂ। ਦਿਨ ਚ ਦਿਖਦੀ ਨਹੀਂ ਤੀ, ਥੱਲੇ ਟਾਇਲਾਂ ਲੱਗੀਆਂ ਨਾ ਸਾਡੇ।
ਹਾਂ ਹਾਂ,
ਇਹ ਮਹਾਰਾਜ ਬੱਲੇ ਬੱਲੇ ਬੱਲੇ, ਐ ਲੱਗਦਾ ਮੇਰੇ ਪਰ ਪੈ ਗਈ।
ਅੱਛਾ।
ਰਾਤ ਨੂੰ ਤਾਂ ਫਿਰ ਚਮਕਣੀ ਬਹੁਤ ਤੀ,
ਹਾਂ, ਦੇਣਾ ਸੁੱਚਾ ਵੀ ਕਹਿੰਦਾ ਵੀ ਦੇਖੀ ਨਹੀਂ, ਪਰ ਮੈਂ ਕਹਿੰਦਾ ਮੈਂ ਵੀ ਨਹੀਂ ਦੇਖੀ।
ਹਾਂ, ਸੁੱਚਾ ਕਹਿੰਦਾ ਮੈਂ ਨਹੀਂ ਬਾਈ ਪਹਿਲੀ
ਕਿਸੇ ਨੇ ਵੀ ਨਹੀਂ ਦੇਖੀ ਯਾਰ।
ਹਾਂ,
ਕਹਿੰਦਾ ਇਹ ਜੀ ਉਹ ਹਰੇਕ ਇੱਕ ਨਹੀਂ ਕਹਿੰਦਾ, ਮੂੰਹ ਤੇ ਬੋਲਦਾ।
ਜ਼ਿਆਦਾ ਨੇੜੇ ਗਿਰੀ ਆ ਨਾ,
ਸਿਰ ਘੁੰਮ ਗਏ ਸਿਰ।
ਜ਼ਿਆਦਾ ਨੇੜੇ ਗੜਕੀ ਆ।
ਅੱਛਾ, ਉੱਥੇ ਦੇਖ ਲੈ ਕਿਹੜੀ ਪ੍ਰਕਾਰੀ ਜਮਨ ਗੜਬੜ ਜੀ ਕਰੇ ਕਰੇ ਬਸ। ਮੈਂ ਕਿਹਾ ਇੱਧਰ ਕਿਤੇ ਮੀਂਹ ਪੈਂਦਾ ਮੈਂ ਕਿਹਾ।
ਨਹੀਂ ਇੱਥੇ ਨਹੀਂ ਬਈ।
ਉਹ ਫਿਰ ਸਾਡੇ ਵਾਲੀ ਗੜਕ ਉੱਥੇ ਜਾਂਦੀ ਤੀ ਇੰਨੀ ਦੂਰ ਪੱਚੀ ਕਿਲੋਮੀਟਰ ਪਰ।
ਹਾਂ ਦੇਖ ਲੈ ਤੂੰ, ਨਹੀਂ ਦੇਖੀ ਬਈ ਇੰਨੀ।
ਹਾਂ,
ਹਾਂ
ਹਨੇਰੀ ਠਾਲਤੀ ਹਨੇਰੀ। ਕਿੰਨੇ ਕੁ ਰਹਿ ਗਏ ਆ?
बस एक।
ਤਾਂ ਬੱਦਲ ਵੀ ਕਰਤਾ ਹਾਂ, ਇੱਕ ਰਹਿ ਗਿਆ ਓ।
ਫੋਨ ਨੰਬਰ ਵੀ ਲਿਖਿਆ ਹੋਇਆ ਹੈ, ਤੇਰਾ ਹੀ ਆ
ਹਾਂ,
ਹੈ ਮਿੱਠੂ?
ਮਿੱਠੂ ਦਾ ਹੀ ਹੈ।
ਹਾਂ, ਇਹਦੇ ਹੋਣਾ ਸੁਰਵਾ ਕੇ ਲਿਆ ਹੁਣ ਉਹਨੇ ਲਿਖਿਆ ਹੋਣਾ ਦੁਕਾਨ ਵਾਲੇ ਨੇ। ਨਹੀਂ, ਦੁਕਾਨ ਵਾਲਾ ਲਿਖਦਾ ਨਾ,
ਹਾਂ, ਦੁਕਾਨ ਵਾਲਾ ਲਿਖਦਾ, ਪੰਪ ਪਰ ਲਿਖ ਦਿੰਦਾ ਉਹ ਵੀ ਇਹ
ਪੰਪ ਨੰਬਰ ਲਿਖ ਦਿੰਦਾ ਦੁਕਾਨ ਵਾਲਾ,
ਆਹੋ ਬਈ, ਹੋਰ ਹੋਣਾ ਜਵੇ।
ਫਲਾਣੇ ਦਾ ਪੰਪ ਆ, ਨਹੀਂ ਤਾਂ ਉੱਥੇ ਪੰਪੇ ਉਲਝ ਜੂ,
ਉਹ ਪੰਪੇ ਖੋਜਵੇ।
ਹੂੰ।
ਕੋਈ ਨਵਾਂ ਜਿਹਾ ਦੇਖ ਕੇ ਚੱਕ ਲਿਆਉਣਾ ਅਗਲੇ ਨੇ। ਬਾਈ ਰਹਿ ਗਿਆ ਤੇਰਾ ਵੀ ਹੋ ਗਿਆ, ਚੱਲ ਨਿਬੜ ਗਿਆ। ਅਰੇ ਜਦ ਗੌਰ ਨਹੀਂ ਕਰੀ ਨਾ ਜੇ ਬਣਾਈ ਹੈ, ਰੁਪਈਆ ਵੀ ਦਸ ਹਜ਼ਾਰ ਲਾਇਆ।
ਕਿੰਨਾ ਕੁ ਫਰਕ ਆ ਜੀ?
ਮੁੜ ਦੋ ਡਿੱਕਾ ਕਰੋ ਮੁੜਨ ਨੂੰ ਹੈ ਨਹੀਂ, ਸਪੇਸ ਨਹੀਂ ਹੈਗੀ ਮੁੜ। ਬਾਕੀ ਤੂੰ ਆਪਣੇ ਆਪ ਦੀ ਦੇਖੀ, ਕਿਆ ਪਤਾ ਐਡੀ ਨਾ ਹੋਵੇ ਹੁੰਦੀ।
ਉੱਡੀ ਤਾਂ ਇੱਥੇ ਵੀ ਬੜੀ ਆ। ਚੱਕੀ ਮਾੜੀ ਜਿਹੀ ਉੱਪਰ ਚੱਕੀ ਤੇ ਇਹਨੂੰ ਥੱਲੇ ਲਾ, ਇਹਨੂੰ ਸਪੇਸ ਥੱਲੇ ਲਾ।
ਕਿੰਨੇ ਇੰਚੀ ਹੈ ਇਹ?
ਥੱਲੇ ਨੀ ਨਾ ਲੱਗੀ ਪੂਰੀ।
ਉੱਪਰ ਤਾਂ ਲੱਗੀ ਚੱਲ ਆਹ ਲਾ ਲਾ ਤੂੰ ਲੈ। ਥੱਲੇ ਸਪੇਸ ਸਾਫ ਜਿਹੀ ਦੀ ਹੋਆ।
ਪੰਜ ਇੰਚੀ ਆ ਇਹ।
ਪੰਜ ਕੇ ਸਵਾ ਪੰਜ?
ਪੰਜ ਮਿੰਟ ਤਾਂ ਇੱਥੇ ਵਿੱਚਾ ਪਿਆ ਹੋਣਾ।
ਨਾਲੇ ਤੂੰ ਕਹਿੰਦਾ ਸਵਾ ਪੰਜ ਤੇ ਕੱਢ ਕੇ ਦੇਖ ਲੈਂਦੇ ਬਾਹਰ।
ਪੰਜ ਹੈ।
ਹੂੰ, ਕਿਆ ਪਾਸ ਕਰਿਆ ਵਰ ਹੁਣ?
ਪਾਸ ਕਰੂੰਗਾ ਗਿਆ ਤੂੰ ਤਾਂ ਸਾਲਾ ਕੰਮ ਖਰਾਬ ਹੋ ਗਿਆ।
ਇਹ ਵੀ ਇਹਦੇ ਬਾਹਰ ਫਿਰਦੀ ਆ, ਦੇਖ ਲੈ ਜੇ ਹੋਰ ਚੌੜੀ ਚਾਹੀਦੀ ਆ।
ਉਹ ਚੱਕਰ ਨਹੀਂ ਹੈਗਾ ਚੌੜੀ ਦਾ, ਉਹਦਾ ਨਹੀਂ ਚੱਕਰ, ਸਾਲੀ ਮੂਹਰੇ ਨੂੰ ਘਟ ਗਈ ਨਾ ਜੁਗਾੜ, ਜਾਂ ਤਾਂ ਫਿਰ ਪਲੇਟ ਪੱਟ ਹੋਊਗੀ ਆਹ ਪਲੇਟ।
ਚਲ ਉਹਦਾ ਤਾਂ ਕੋਈ ਚੱਕਰ ਨਹੀਂ, ਮੈਨੂੰ ਪਤਾ। ਹੂੰ, ਨਹੀਂ, ਇਹ ਬਲੇਡ ਨਹੀਂ ਪੱਟਦੀ, ਇਹ ਪਲੇਟ ਤਾਂ ਸਹੀ ਲੱਗੀ ਹੋਈ ਆ। ਉਹ ਹੁੱਕਾਂ ਹੀ ਏਡੀਆਂ ਏਡੀਆਂ ਆਉਣ ਲੱਗ ਗਈਆਂ।
ਉਹ ਹੁੱਕ ਫਿਰ ਚਾਰ ਇੰਚੀ ਉਹ ਹੈ ਜਿਹੜੀ ਗੁਲਾਬ ਵਾਲੇ ਟਰਾਲੇ ਦੀ ਆ, ਚਾਰੇ ਆ ਪੈਂਦੀ ਆ ਉਹ।
ਕਿਹੜੀ? ਮੈਂ ਦੇਖੀ ਨਹੀਂ।
ਤੇਰੇ ਹੁੱਕ ਚਾਰ ਨਹੀਂ ਹੈਗੀ, ਜ਼ਿਆਦਾ ਹੋਊਗੀ,
ਉਹ ਭਰਾਵਾ ਹੁੱਕ ਚਾਰੇ ਮੂਹਰੇ ਨੂੰ ਜ਼ਿਆਦਾ ਹੈ, ਉੱਪਰ ਨੂੰ ਨਹੀਂ ਹੈਗੀ। ਉੱਪਰ ਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ, ਦਿੱਕਤ ਤਾਂ ਮੂਹਰੇ ਦੀ ਆਉਂਦੀ ਆ।
ਉੱਡਰੀ ਜ਼ਿਆਦਾ ਮੂਹਰੇ ਨੂੰ।
ਆ ਕੱਢ ਕੇ ਦੇਖ ਬਾਹਰ।
ਆਹ ਚੀਜ਼ ਜ਼ਿਆਦਾ ਏ, ਮੱਥਾ ਜ਼ਿਆਦਾ ਇਹਦਾ।
ਆਹ ਦੇਖ ਕੇ
ਮੈਂ ਵੀ ਕਹਿੰਦਾ ਉਹਦੇ ਨਾਲ ਗੰਨੇ ਦੇ ਗੇੜੇ ਲਾਏ ਆ।
ਪੰਜ ਕਿੱਥੇ ਆ ਤੇਰੀ? ਇਹ ਪੌਣੇ ਪੰਜ ਆ ਇੱਧਰ ਨੂੰ। ਪੰਜ ਪੰਜ ਵੀ ਮਸਾਂ ਪੂਰੀ ਆ, ਪੰਜ ਵੀ ਹੈ ਨਹੀਂ। ਤੂੰ ਕਹਿੰਦਾ ਸਵਾ ਪੰਜ
ਪੰਜ ਗਿਆ ਬੰਦੇ।
ਜਾਂ ਤੂੰ ਕਹਿੰਦਾ ਨੀ ਤੇਰੀ ਮੱਧਾ ਇੰਚ ਵਧਾਤੀ।
ਉਹ ਪੰਜ ਹੈ, ਸਾਢੇ ਚਾਰ ਹੀ ਹੁੰਦੀ ਆ। ਆ ਚਾਰ ਇੰਚ ਆ ਇਹ, ਇਹ ਕਿਆ ਸਾਢੇ ਚਾਰ ਹੈ? ਆ ਕਿੰਨੇ ਆ? ਆ ਦੇਖੀ ਕਿੰਨੀ ਆ ਤੇਰੀ ਆਹ?
ਪੌਣੇ ਪੰਜ ਆ ਇਹ।
ਆ ਕਿੰਨੀ ਆ?
ਹੁਣ ਐ ਕਿਕਣਾ ਮੈਨੂੰ,
ਇਹ ਚਾਰ ਹੈ ਇਹ, ਅੰਦਰਲੀ ਸਾਈਡ ਤੇ ਮਿਣੇ ਯਾਰ ਆ ਸੀ ਇਹਦੇ ਬਰਾਬਰ ਹੀ ਅੰਦਰ।
ਹਾਂ ਇਹ ਵੀ ਚਾਰ ਪੈਂਦੀ ਆ।
ਫੇਰ ਚਾਰ ਹੈ।
ਇਹਦੀ ਤਾਂ ਲੱਗੀ, ਉਹ ਵੀ ਲੱਗੀ ਵੀ ਤੇਰੀ ਆਦੇ ਕਰ ਪੈਣਾ ਵੀ ਕੋਈ।
ਹੂੰ, ਉਹੀ ਹੁੱਕ ਹੈ, ਮੁੜਦੀ ਆ ਟਰਾਲੀ ਦਾ ਪਾ ਕੇ, ਕੋਈ ਚੱਕਰ ਨਹੀਂ ਹੈਗਾ।
ਆਹ ਤਾਂ ਸ਼ਾਇਦ ਤੇਰੇ ਵਾਲੇ ਦੀ ਘੱਟ ਹੋਵੇ, ਜ਼ਰੂਰੀ ਨਹੀਂ ਹੈਗਾ।
ਹੂੰ,
ਆਹ ਜੇ ਤੇ ਪੁੱਛ ਲੈ ਵੀ ਕਿੰਨੀ ਕੁ, ਮੇਰੇ ਨਾਲ ਮੈਂ ਦੇਖਿਆ ਜ਼ਿਆਦਾ ਹੈ।
ਤੇਰੀ ਫੋਟੋ ਮੰਗਾਵਾਂ ਫਿਰ?
ਮੰਗਾ ਲਾ, ਜੇ ਨਾ ਪਿਆ ਜਿੱਦਣ ਲੈਣ ਜਾਣਾ ਉਦੋਂ ਪਤਲੀ ਪਿੰਨ ਲਈ।
ਹੂੰ, ਠੀਕ ਹੈ।
ਮੈਂ ਵੀ ਤਾਂ ਪਤਲੀ ਪਿੰਨ ਪਾ ਕੇ ਲਿਆਇਆ ਉੱਥੇ ਤੇ, ਕਿਸੇ 'ਚ ਵੀ ਨਹੀਂ ਪਿਆ ਹੈਗਾ।
ਆਹੋ।
ਹੁਣ ਆਏ ਤਾਂ ਹੈਗਾ ਵੀ ਚ ਪੂਰਾ ਆਉਂਦਾ, ਪਿੰਨ ਵੀ ਪੈਂਦੀ ਆ, ਮੁੰਡੇ ਨੂੰ ਦਿੱਕਤ ਕਰਦੀ ਆ। ਜੇ ਪਤਲੀ ਪੈਗੀ ਇਹਨੇ ਇੰਨੇ 'ਚ ਮੁੜ ਜਾਣਾ।
ਹੂੰ, ਆਹੋ, ਇਹਦੇ ਨਾਲ ਲੱਗੀ ਜਾਣਾ ਮੂਹਰੇ।
ਨਹੀਂ ਨਾਲ ਆਹ ਤੇ ਗੈਜ ਲੱਗਿਆ ਵਾ, ਆਹ ਤੇ ਕਿੰਨਾ ਪੜਤਾ ਉਦੋਂ ਮੁੜਦਾ ਨਹੀਂ ਤਾਂ।
ਆਹੋ, ਵੀ ਲੱਗੀ ਵੀ ਨਾਲ।
ਉਹ ਤਾਂ ਪਿੰਨ ਛੋਟੀ ਕਰਕੇ ਚੱਲੀ ਗਿਆ, ਜੇ ਪਿੰਨ ਛੋਟੀ ਨਾ ਹੁੰਦੀ ਫਿਰ ਤਾਂ ਉਹ ਵੀ ਨਹੀਂ ਤਾਂ ਪੈਣਾ। ਆਪਣੇ ਜਾਣੇ ਤਾਂ ਅਸੀਂ ਪੂਰੀ ਕਾਇਮ ਲੈ ਕੇ ਗਏ ਤੇ।
ਹੂੰ
ਚੱਲ ਲਾਇਆ ਤੇ ਨੇ ਅੱਠ ਹਜ਼ਾਰ ਰੁਪਏ ਬਹੁਤ ਹੁੱਕ ਪਿੱਛੇ ਵੀ ਰੌਲਾ ਪਿਆ ਜਦ
ਹੂੰ ਜੇ ਹੁੱਕ ਸਾਲੀ ਮਜ਼ਬੂਤ ਬਹੁਤ ਹੀ ਹੋਣੀ ਇਹਦੀ।
ਹੁੱਕ ਪਿੱਛੇ। ਮਜ਼ਬੂਤ ਤਾਂ ਹੈਗੀ ਆ, ਹੁਣ ਗਾਹਾਂ ਜਿਹੜੇ ਸੰਦ ਭਾਂਡੇ ਆਉਂਦੇ ਉਹ ਚੇਂਜ ਕਰੀ ਜਾਂਦੇ ਆ।
ਮੈਂ ਉਹਨੂੰ ਕਿਹਾ ਪਤੰਦਰ ਨੂੰ ਜਿੱਦਣ ਬਣਾਈ ਆ, ਮਾਂ ਵੀ ਬੁੱਲ ਲੰਬਾ ਰੱਖ ਦੇ ਇਹਦੇ।
ਹੂੰ ਹੂੰ
ਕਹਿੰਦਾ ਨਹੀਂ, ਕਹਿੰਦਾ ਇਹਦੇ ਉੱਪਰ ਤਾਂ ਹੋਣਾ ਹੀ ਨਹੀਂ। ਕਹਿੰਦਾ ਉਹ ਕਹਿੰਦਾ ਫਿਰ ਟਰਾਲੀ ਟਰੈਕਟਰ ਨੇ ਐਂ ਕਰੀ ਜਾਣਾ, ਕਹਿੰਦਾ ਹੁੱਕ ਦੇ ਬੈਲੈਂਸ ਨਾਲ ਹੁੱਕ ਟਰਾਲੀ ਉਹ ਲੱਗੂਗੀ।
ਹੂੰ ਹੁੰਦਾ ਤਾਂ ਬੈਲੈਂਸ ਹੈ ਕਿ ਹੁਣ ਅਸੀਂ ਥੋੜ੍ਹਾ ਬਣਾਇਆ ਇਹ ਉਹ।
ਹੂੰ, ਜੇ ਹੁਣ ਦੇਖਿਆ ਜਾਵੇ ਬੈਲੈਂਸ ਦੇ ਹਿਸਾਬ ਨਾਲ ਫਿਰ ਆ ਤਾਂ ਪਿੱਛੇ ਲੰਬੀ ਚਾਹੀਦੀ ਆ ਹੁੱਕ ਜਗਾ ਢਿੱਲੀ, ਜਾਂ ਫਿਰ ਇਹਦੇ 'ਚ ਪਿੰਨ ਹੌਲੀ ਪੈ ਜਾਵੇ।
ਹੁਣ ਆਇਆ ਤਾਂ ਮੇਰੇ ਵਾਲੇ ਟਰੈਕਟਰ ਦੀ ਆ ਉੱਧਰ ਖੜਾ
ਪਿੰਨ ਕਿੱਥੇ ਦੂਈ ਤੇਰੀ ਛੋਟੀ ਪਿੰਨ ਕਿੱਥੇ ਆ?
ਆ ਪਈ ਆ,
ਲੈ ਆਦਾ ਚੱਕ ਕੇ ਉਹਨੂੰ।
ਇਹ ਵੀ ਉਹਨੇ ਉੱਧਰ ਮਚੋਤੀ ਦੇਖ ਲੈ।
ਇੰਨਾ ਗੈਪ ਚਾਹੀਦਾ ਟਰਾਲੀ ਦੇ ਟਰੈਕਟਰ 'ਚ ਪੈਣੀ। ਇੱਕ ਤਾਂ ਮੂਹਰੇ ਹੁੱਕ ਹਨਾ, ਆਹ ਚੀਜ਼ ਪੈਣੀ ਚਾਹੀਦੀ ਤੇ ਥੋੜੀ ਜਿਹੀ ਬੜੀ ਵੀ ਹੋਵੇ ਤੇ ਪਿੰਨ ਨਾਲ ਕੋਈ ਚੱਕਰ ਨਹੀਂ ਹੈਗਾ।
ਹੂੰ
ਜੇ ਥੋੜੀ ਜਿਹੀ ਬੜੀ ਵੀ ਹੋਵੇ ਪਿੰਨ ਤੇ ਇਹਦੇ ਵਿੱਚ ਸਪਰੇ ਇੱਥੇ ਇੱਥੇ ਕੱਢੀ ਮਾੜਾ ਜਿਹਾ ਕੱਢੀ ਆਹ ਐ ਸਿੱਧੀ ਆ ਉਰੇ।
ਐ
ਦੇਖ ਤਾਂ ਹੁਣ ਉਰੇ ਕਿੰਨਾ ਪਿੱਛੇ ਸਾਨੂੰ।
ਠੀਕ ਆ, ਇਹਦਾ ਯਾਰ ਸਪੇਸ ਹੋਰ ਵੀ ਹੋ ਜੇ ਕਰਦੀ ਹੈ, ਪਤਾ ਕਾਤੇ ਜਦ ਤੇ ਖਿੱਚਣਾ ਇਹ ਉਹਨੇ ਮੂਹਰੇ ਲੱਗ ਜਾਣਾ। ਜਿੰਨੀ ਪਿੰਡ ਪਿੰਨ 'ਚ ਸਪੇਸ ਹੋਈ ਉਹ ਅੱਗੇ ਜਾ ਕੇ ਲੱਗਣੀ ਆ,
ਹੂੰ, ਆ ਕਰੀ ਮਾੜੀ ਜਿਹੀ ਪਿੰਨ ਪਾਈ ਪੈਂਦੀ ਆ ਉਰੇ ਸਿੱਧੀ ਹੁੱਕ ਜੇ ਵੀ ਦਾ ਪਤਾ ਲੱਗਣਾ ਪਾਈ ਹੋਈ ਦਾ।
ਪੈ ਤਾਂ ਜਾਣੀ।
ਅੜਕ ਹੀ ਗਿਆ ਕੰਮ। ਦੇਖਤਾ ਕਿੰਨੀ ਕੁ ਸਪੇਸ ਲਗਾਉਣ ਦੀ ਲਾਈਟ ਬਾਹਰ ਨੂੰ
ਨਹੀਂ ਲੱਗ
ਲੈਣ ਲੱਗੀ ਵੀ ਹੈ। ਸੱਚੀ ਮਾੜੀ ਜਿਹੀ ਉੱਪਰ ਨੂੰ
ਹੋਰ
ਗੈਲ ਲੱਗੀ ਵੀ ਜਮਾ ਹੀ।
ਤੇ ਨਾਲੇ ਮੂਹਰੇ ਨੂੰ ਖਿੱਚੀ ਵੀ ਮੈਂ, ਕਿਉਂਕਿ ਟਰੈਕਟਰ ਨੇ ਮੂਹਰੇ ਨੂੰ ਖਿੱਚ ਕੇ ਰੱਖਣੀ ਆ ਇਹ। ਪਿੱਛੇ ਤੱਕ ਕੇ ਦੇ ਤੈਨੂੰ ਪਤਾ ਲੱਗ ਜਾਣਾ ਕਿੰਨਾ ਕੁ ਸਪੇਸ ਪਿੱਛੇ ਨੂੰ ਵੀ ਨਹੀਂ ਹੁੰਦੀ।
ਇਹ ਵੀ ਟਰੈਕਟਰ ਵੀ ਹੈ ਹੀ ਨਹੀਂ, ਪੂਰੀ ਪੂਰੀ ਹੈ।
ਲਓ, ਦਸ ਹਜ਼ਾਰ ਰੁਪਏ ਲਾਇਆ, ਦੁਬਾਰਾ ਜਾ ਕੇ ਆਊਗਾ ਹੁਣ, ਅਪਡੇਟ ਕਰਾ ਕੇ ਲਿਆਓ ਇਹਨਾਂ ਨੂੰ। ਆ ਅਸਲ
ਨਾ ਉਹ ਤਾਂ ਕਹਿੰਦਾ ਤਾਂ ਕਹਿੰਦਾ ਤੇਰਾ ਬੁੱਲ ਪੱਟ ਕੇ ਥੱਲੇ ਕਰ ਦੂੰਗਾ ਜਦ। ਹੁਣ ਸਾਲਾ ਬੁੱਲ ਦਾ ਤਾਂ ਚੱਕਰ ਨਹੀਂ, ਬੁੱਲ ਤਾਂ ਠੀਕ ਆ। ਹੁਣ ਉਹਦਾ ਉਹਦਾ ਪੰਗਾ ਪੈ ਗਿਆ ਗਾਹਾਂ।
ਬੁੱਲ ਸਪੇਸ ਤਾਂ ਠੀਕ ਹੈ, ਬਹੁਤੀ ਹੈ ਨਹੀਂ।
ਹੁਣ ਚੱਕਰ ਹੋਰ ਹੋਣਾ ਏ, ਇਹ ਵਧਣੀ ਹੈ ਜੇ ਇੱਥੇ ਕਲੰਪ ਲਾ ਕੇ ਵਧੂਗੀ, ਆ ਪਿੱਛੇ ਆਉਣੀ ਹੋਊਗੀ
ਇਹ ਨਹੀਂ ਬਦਲਣੀ ਹੈਗੀ, ਨਵੇਂ ਬੁੱਲ ਲੱਗਣੇ ਆ।
ਤੇ ਨਵੀਂ ਲਾਉਣੇ ਪੈਣੇ ਹੁਣ।
ਇਹਨੂੰ ਜੋੜ ਥੋੜ੍ਹਾ ਲਾਉਂਗਾ ਹੁਣ ਤੂੰ ਮੈਨੂੰ ਐਂ ਦੱਸ। ਇਹ ਨਵੇਂ ਲੱਗੂਗੇ ਦੋਹੇ ਬੜੇ ਵੱਢ ਕੇ ਇਹਦੇ ਨਾਲ, ਬਾਕੀ ਸਾਰੀ ਠੀਕ ਆ। ਹੁਣ ਤਾਂ ਮੈਂ ਦੇਤਾ ਦੇਦਾ ਇਹਦੇ ਵੀ ਬਾਹਰ ਕਰਤੀਆਂ, ਹੁਣ ਕਹੀ ਗਈਆਂ ਹੁੱਕਾਂ ਆ ਗਈਆਂ। ਲੈ ਸਪੇਸ ਵੀ
ਚੱਕ ਮਾੜਾ ਜਿਹਾ ਕੱਢ ਇਹਨੂੰ ਬਾਹਰ।
ਭੁੱਖ ਲੱਗਣ ਲੱਗਦਾ ਨਹੀਂ ਸਾਨੂੰ ਪਾ ਦੇ ਵਿੱਚ।
ਚੱਲ ਹੁਣ ਪਤਾ ਤਾਂ ਲੱਗ ਗਿਆ।
ਜੇ ਲੈ ਕੇ ਜਾਣਾ ਹੋਇਆ ਆ ਲੈ ਜਾਂਗੇ ਗੈਲ, ਇਹ ਲੈ ਆਈ ਫਿਰ, ਸਮਝ ਗਏ?
ਸਾਲੀ ਕਹੀ ਜੀ ਹੋਕਾ, ਮੈਂ ਤਾਂ ਹੈਰਾਨ ਹੋ ਗਿਆ।
ਬਾਅਦ ਚ ਮੈਨੂੰ ਉਮੀਦ ਹੈ ਤੇਰੇ ਵਾਲੇ ਚ ਸੌ ਪਰਸੈਂਟ ਹੀ ਨਾ ਪੈ ਜਾਣਾ, ਲੇਕਿਨ ਉਹਨੇ ਫੋਟੋ ਭੇਜੀ ਹੈ ਨਾ।
ਤੇ ਉਹ ਚੱਕਰ ਤਾਂ ਉਹੀ ਪੈ ਗਿਆ, ਕੱਲ ਨੂੰ ਇਹ ਪਾਉਣਾ ਪੈ ਗਿਆ ਫਿਰ ਪੈਣੀ ਨੀ। ਕੰਮ ਤਾਂ ਉੱਥੇ ਹੀ ਆ ਗਿਆ
ਹਾਂ, ਇਹ ਤਾਂ ਨਹੀਂ ਪੈਣਾ, ਇਹ ਤਾਂ ਨਹੀਂ ਪੈਣਾ ਫਿਰ,
ਤੇ ਉਹੀ ਤਾਂ ਚੱਕਰ ਹੈ। ਕੰਮ ਤਾਂ ਉਹੀ ਹੋ ਜਾਣਾ ਨਾ, ਪੈਣਾ ਨਹੀਂ ਪੈਣਾ ਨਹੀਂ।
ਇਹ ਨਹੀਂ ਪੈਣਾ ਹੈਗਾ। ਹਾਂ, ਇਹ ਆ ਵੀ ਆ ਦੇਖ ਲਓ, ਉੱਧਰੋਂ ਵਿੰਗੀ ਕਰਤੀ ਉਹਨੇ। ਟਰੈਕਟਰ ਜ਼ੋਰ ਮਾਰਦੇ ਆ, ਨਾਲੇ ਖਾਲੀ ਤਾਂ, ਕਿਉਂਕਿ ਪਤਲੀ ਹੁੱਕ ਦਾ ਪੰਗਾ ਏ।
ਉਹ ਤਾਂ ਆਇਓ ਹੈ ਟਰੈਕਟਰ।
ਸਾਨੂੰ ਉਧਰ ਖੜੇ ਪੈਰੀ ਉਹਨੇ ਬਣਾ ਕੇ ਦਿੱਤੀ ਉੱਥੇ, ਜਦ ਤੁਰਨ ਲੱਗੇ ਮਿਲ ਗਏ ਵਾਲੇ ਕਹਿੰਦਾ ਹਲੇ ਜੋ ਪਾ ਕੇ ਚੱਲ ਕੋਈ ਨਹੀਂ। ਹੁੱਕ ਤਾਂ ਨਹੀਂ ਲੋਟ ਆਈ ਉਹਦੀ, ਦਸ ਹਜ਼ਾਰ ਰੁਪਇਆ ਲਾਇਆ ਜਦ ਇਹ ਅੱਠ ਹਜ਼ਾਰ, ਪਰ ਹੁਣ ਕਿਆ ਪਤਾ ਤਾਂ ਵੀ ਚੀਜ਼ ਆਉਣੀ ਨਹੀਂ ਲੋਟ।
ਹਾਂਜੀ।
ਹਜੇ ਬਣਾ ਕੇ ਲਿਆਈ ਨੂੰ ਮੈਨੂੰ ਲੱਗਦੀ ਨੂੰ ਸਾਲ ਹੋਇਆ ਨਹੀਂ, ਪਰ ਹੋ ਗਿਆ ਸਾਲ ਸੱਚੋ। ਪਿੱਛੇ ਗੰਨੇ ਦੀ ਗੇੜੇ ਲਾਏ ਆ ਉਹਨੇ, ਉੱਤੇ ਪਹਿਲਾਂ ਬਣਾ ਕੇ ਲਿਆਇਆ ਤਾਂ ਇਹੀ ਦਿਨਾਂ ਤੇ ਥੋੜੇ ਦਿਨਾਂ ਤੱਕ। ਹੁਣ ਚੱਲ ਪਤਾ ਤਾਂ ਲੱਗ ਗਿਆ ਉਹਨੂੰ, ਹੁਣ ਆਪਾਂ ਨੂੰ ਵੀ ਆਪਾਂ ਨੂੰ ਵੀ ਪਤਾ ਲੱਗ ਗਿਆ ਵੀ ਭਾਈ ਇੰਨੀ ਬੜੀ ਹੁੱਕ ਬਣਨੀ ਤਾਂ ਪੈਣੀ ਆ, ਮਾੜੀ ਢੀੜੀ ਹੁੱਕ ਨਹੀਂ ਪੈਂਦੀ, ਇੰਨੀ ਤਕੜੀ ਐਡਾ ਸਾਰਾ ਕੁਝ।
ਹਾਂਜੀ, ਪਹਿਲਾਂ ਪਤਾ ਲੱਗ ਗਿਆ ਚੱਲ। ਹੂੰ। ਹੁਣ ਵਾਲੀ ਤਾਂ
ਮੂਹਰੇ ਨੂੰ ਜ਼ਿਆਦਾ ਲੰਬੇ ਆ।
ਹੂੰ, ਗੋਲ ਮੂਹਰੇ ਨੂੰ ਆ, ਗੋਲ ਜੀ ਜ਼ਿਆਦਾ ਏ।
ਹਾਂ,
ਮੂਹਰੇ ਨੂੰ ਢਿੱਡ ਜਿਹਾ ਜ਼ਿਆਦਾ ਨਿਕਲਿਆ ਹੋਇਆ।
ਹੂੰ, ਉਹ ਤਾਂ ਹੀ ਥੱਲੇ ਲੱਗੀ ਵੀ ਆ। ਉਹੀ ਕਹਿੰਦਾ ਉਹ ਦੇਖ ਲੈ ਜੋਖੀ ਆਪਾਂ ਨੇ ਤਰਤਾਲੀ ਕਿਲੋ ਦੀ ਹੋ ਗਈ,
ਹੂੰ, ਉਹੀ। ਹਾਂਜੀ। ਹਾਂਜੀ।
ਵਜਨ ਤਾਂ ਬਹੁਤ ਆ ਹੁੱਕ 'ਚ। ਉਹ ਉਹੀ ਕਹਿੰਦਾ ਮੈਂ ਵੀ ਤਰਤਾਲੀ ਕਿਲੋ ਦੀ ਹੋ ਗਈ। ਚੱਲ ਦੇਖਦੇ ਆਪਾਂ ਵੀ ਹੀਲਾ ਕਰਦੇ ਆ, ਕੋਈ ਬਣਾ ਕੇ ਲਿਆਉਂਦੇ ਆ।
ਹਾਂਜੀ।
ਚੱਲ ਹੁਣ ਰੋਪੜ ਜਾਈਏ ਫਿਰ।
ਹਾਂਜੀ।
ਚਲੋ ਠੀਕ ਹੈ ਜੀ, ਮਿਲਦੇ ਆ ਕੱਲ ਨੂੰ। ਸਤਿ ਸ੍ਰੀ ਅਕਾਲ ਜੀ।